ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਜੀ ਮਨਪ੍ਰੀਤ ਕੌਰ, ਇਹ ਮਨਪ੍ਰੀਤ ਕੌਰ ਬੱਚੀ ਦਾ ਕਮੈਂਟ ਆਇਆ ਸੀ, ਆਪਾਂ ਉਹਦੇ ਆਧਾਰ ਦੇ ਉੱਤੇ ਵੀਡੀਓ ਬਣਾਉਂਦੇ ਆ ਵੀ ਬੇਟੀ ਦੇਖੋ, ਜਿਵੇਂ ਹੁਣ ਆਪਾਂ ਨੂੰ ਆਪਣੇ ਮਾਂ-ਬਾਪ ਆ, ਕਾਹਦੇ ਲਈ ਪਾਲਿਆ ਆਪਾਂ ਨੂੰ, ਕਾਹਦੇ ਲਈ ਵੱਡਾ ਕੀਤਾ ਕਿ ਕੁਛ ਆਪਾਂ ਉਹਨਾਂ ਨੂੰ ਚੰਗਾ ਕਰ ਦਿਖਾਈਏ, ਕੁਛ ਆਪਾਂ ਉਹਨਾਂ ਨੂੰ ਸੁੱਖ ਦੇਈਏ। ਉਹਨਾਂ ਨੇ ਜ਼ਿੰਦਗੀ ਦੇ ਆਪ ਦੇ ਸੁਪਨੇ ਮਾਰ ਮਾਰ ਕੇ ਆਪਣੇ ਸੁਪਨੇ ਪੂਰੇ ਕਰੇ ਆ ਜੀ, ਆਪਾਂ ਦੀ ਹਰ ਇੱਛਾ ਪੂਰੀ ਕਰੀ ਹੈ, ਤੇ ਆਪਾਂ ਉਹਨਾਂ ਨੂੰ ਕੀ ਦੇਣ ਜਾ ਰਹੇ ਹਾਂ? ਇੱਕ ਸੁਸਾਈਡ ਕਰਕੇ ਇੱਕ ਮਰਨ ਦਿਖਾ ਰਹੇ ਹਾਂ ਵੀ ਅਸੀਂ ਮਰਨ ਜਾਣਦੇ ਹਾਂ, ਇਸ ਤਰ੍ਹਾਂ ਮਰਿਆ ਜਾਂਦਾ। ਆਪਾਂ ਮਾਂ-ਬਾਪ ਨੂੰ ਇਹ ਦੇ ਦੇ ਰਹੇ ਹਾਂ, ਇਹ ਦੇ ਕੇ ਜਾ ਰਹੇ ਹਾਂ ਸਮਾਜ ਨੂੰ। ਵੇਖੋ ਬੇਟਾ, ਅਸਲੀ ਇਨਸਾਨ ਉਹੀ ਹੁੰਦਾ ਜਿਹੜਾ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਹੱਸ ਹੱਸ ਕੇ ਲੰਘਾਉਂਦਾ। ਠੀਕ ਹੈ ਜੀ। ਮੁਸ਼ਕਲਾਂ ਹਰ ਇੱਕ ਇਨਸਾਨ ਤੇ ਆਉਂਦੀਆਂ, ਕੋਈ ਇੰਨੀ ਵੀ ਮੁਸ਼ਕਲ ਹਾਵੀ ਭਾਰੀ ਨਹੀਂ ਹੁੰਦੀ ਕਿ ਆਪਾਂ ਆਪਣੇ ਆਪ ਨੂੰ ਖਤਮ ਕਰ ਲਈਏ। ਤੁਸੀਂ ਖਤਮ ਆਪਣੇ ਆਪ ਨੂੰ ਖਤਮ ਕਰਦੇ ਹਾਂ ਆਪਾਂ, ਕਿਹਨੂੰ ਘਾਟਾ ਪੈਂਦਾ ਹੈ? ਆਪਣੇ ਮਾਂ-ਬਾਪ ਨੂੰ। ਕੀ ਫਿਰ ਮਰਨ ਤੋਂ ਬਾਅਦ ਆਪਣੀਆਂ ਇੱਛਾ ਪੂਰੀਆਂ ਹੋ ਜਾਂਦੀਆਂ? ਕੀ ਆਪਣੇ ਸੁਪਨੇ ਪੈ ਪੂਰੇ ਹੋ ਜਾਂਦੇ ਆ? ਕੀ ਆਪਾਂ ਜੋ ਕੰਮ ਲਈ ਮਰਨ ਜਾ ਰਹੇ ਹਾਂ ਉੱਥੇ ਜਾ ਕੇ ਪੂਰਾ ਹੋ ਜਾਊਗਾ? ਨਹੀਂ ਜੀ, ਇਹ ਨਹੀਂ ਹੁੰਦਾ। ਪਤਾ ਨਹੀਂ ਆਪਾਂ ਕਿੱਥੇ ਦਰ ਦਰ ਭੌਂਕਾਂਗੇ। ਇਹ ਆਪਾਂ ਨੂੰ ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਵਾਰ-ਵਾਰ ਨਹੀਂ ਮਿਲਦੀ। ਕਰਮ ਵਾਲੇ ਇਨਸਾਨ ਹੁੰਦੇ ਜਿਨ੍ਹਾਂ ਨੂੰ ਵਾਰ-ਵਾਰ ਮਿਲਦੀ ਹੈ, ਪਰ ਆਪਾਂ ਇੰਨੇ ਕਰਮ ਨਹੀਂ ਕਮਾਏ ਕਿ ਆਪਾਂ ਆਏ ਵਾਰ ਇਨਸਾਨ ਹੀ ਬਣ ਸਕੀਏ। ਆਪਾਂ ਨਹੀਂ ਕਰਮ ਕਮਾਏ ਤੇ ਆਪਾਂ ਤਾਂ ਮਾੜੀਆਂ ਮਾੜੀਆਂ ਮੁਸ਼ਕਲਾਂ ਤੋਂ ਘਬਰਾ ਕੇ ਆਪਾਂ ਤਾਂ ਹੱਲ ਹੀ ਬਾਹਲਾ ਸੋਹਣਾ ਲੱਭ ਲਿਆ ਵੀ ਸੁਸਾਈਡ ਕਰੋ। ਉੱਥੇ ਆਪਾਂ ਕਿਹਨੂੰ ਦੁਖੀ ਕਰ ਰਹੇ ਹਾਂ? ਆਪਣੇ ਮਾਂ-ਬਾਪ ਨੂੰ, ਆਪਣੇ ਭੈਣ ਭਰਾਵਾਂ ਨੂੰ। ਆਪਾਂ ਉਹਨਾਂ ਨੂੰ ਜਦੋਂ ਆਪਾਂ ਇਹੋ ਜਿਹਾ ਕਦਮ ਚੱਕਦੇ ਹਾਂ ਨਾ, ਆਪਣੇ ਮਾਂ-ਬਾਪ ਵੀ ਆਪਣੀ ਕੁੱਖ ਤੋਂ ਕੁੱਖ ਨੂੰ ਦੋਸ਼ ਦਿੰਦੇ ਆ ਕਿ ਮੈਂ ਐਡਾ ਨਿਕੰਮਾ ਬੱਚਾ ਪੈਦਾ ਕੀਤਾ ਜਿਹੜਾ ਮੁਸ਼ਕਲਾਂ ਨਾਲ ਵੀ ਨਾ ਲੜ ਸਕਿਆ, ਜਿਹੜਾ ਥੋੜ੍ਹੇ ਜਿਹੇ ਜ਼ਿੰਦਗੀ 'ਚ ਦੁੱਖ ਆਏ ਤਾਂ ਆਪਣੇ ਆਪ ਨੂੰ ਖਤਮ ਕਰ ਰੱਖਿਆ ਕਰ ਲਿਆ। ਮੈਂ ਉਹਦੀ ਪਰਵਰਿਸ਼ ਕਿਵੇਂ ਕੀਤੀ? ਮੈਂ ਤਾਂ ਇੰਨੀ ਗੰਦੀ ਪਰਵਰਿਸ਼ ਨਹੀਂ ਕੀਤੀ ਸੀ ਕਿ ਉਹ ਆਪਣੇ ਆਪ ਨੂੰ ਖਤਮ ਕਰ ਲਵੇ। ਮੁਸ਼ਕਲਾਂ ਨਾਲ ਲੜਨਾ ਹੀ ਇਨਸਾਨ ਦੀ ਜ਼ਿੰਦਗੀ ਹੈ ਪੁੱਤ। ਦੁੱਖ ਸੁੱਖ ਇੱਕ ਤਨ ਦੇ ਕੱਪੜੇ ਹੁੰਦੇ ਆ, ਕਦੇ ਆਪਾਂ ਚੰਗੇ ਪਾ ਲੈਂਦੇ ਹਾਂ ਉਦੋਂ ਖੁਸ਼ ਸੁੱਖ ਹੁੰਦੇ ਆਪਣੀ ਜ਼ਿੰਦਗੀ 'ਚ, ਜਦੋਂ ਆਪਾਂ ਥੋੜ੍ਹੇ ਜਿਹੇ ਮਾੜੇ ਪਾ ਲੈਂਦੇ ਹਾਂ ਤਾਂ ਦੁੱਖ ਸਮਝੋ ਵੀ ਉਹ ਦੁੱਖ ਹੁੰਦੇ ਆ। ਇਹਦੇ ਲਈ ਤਾਂ ਦੋਨਾਂ ਨੂੰ ਆਪਾਂ ਨੂੰ ਹੱਸ ਕੇ ਹੰਢਾਉਣਾ ਚਾਹੀਦਾ ਬੇਟਾ। ਵੇਖ, ਬੱਚੀ ਕਹਿ ਰਹੀ ਹੈ ਮੈਂ ਪਾਠ ਪੂਜਾ ਬਹੁਤ ਕਰਦੀ ਸੀ, ਫਿਰ ਮੈਂ ਛੱਡ ਦਿੱਤਾ ਤੇ ਮੇਰੀ ਕਦੇ ਵੀ ਪਰਮਾਤਮਾ ਨੇ ਕੋਈ ਮਨੋਕਾਮਨਾ ਨਹੀਂ ਪੂਰੀ ਕਰੀ, ਮੈਨੂੰ ਪਰਖਦਾ ਸੀ ਪਰਮਾਤਮਾ ਤੇ ਇਹਦੇ ਲਈ ਮੈਂ ਛੱਡ ਦਿੱਤਾ। ਜੋ ਚੀਜ਼ ਦੀ ਮੈਂ ਮੰਗਦੀ ਸੀ, ਸੱਚੇ ਦਿਲੋਂ ਅਰਦਾਸਾਂ ਬੇਨਤੀਆਂ ਕਰਦੀ ਸੀ, ਉਹ ਮੈਨੂੰ ਨਹੀਂ ਮਿਲਦੀ ਸੀ। ਬਾਅਦ 'ਚ ਜੇ ਮਿਲਦੀ ਵੀ ਸੀ ਤਾਂ ਉਹਦਾ ਕੋਈ ਫਾਇਦਾ ਨਹੀਂ ਸੀ ਕਿਉਂਕਿ ਉਹ ਸਮੇਂ ਸਿਰ ਨਹੀਂ ਮਿਲੀ। ਬਹੁਤ ਸ਼ਿਕਾਇਤਾਂ ਬੇਟਾ। ਕਦੇ ਤੂੰ ਇਹ ਨਹੀਂ ਸੋਚਿਆ ਪਰਮਾਤਮਾ ਨੇ ਮੈਨੂੰ ਇੰਨੀ ਸੋਹਣੀ ਦੇਹ ਬਖਸ਼ੀ ਹੈ, ਮੈਂ ਆਪਦੇ ਕਰਮ ਕਰਾਂ, ਮੈਂ ਆਪਣਾ ਸੰਘਰਸ਼ ਕਰਾਂ, ਮੈਂ ਮਿਹਨਤ ਕਰਾਂ। ਠੀਕ ਹੈ ਨਾ ਬੇਟਾ? ਤੇ ਮਿਹਨਤ ਕਰਕੇ ਆਪਾਂ ਕੀ ਨਹੀਂ ਕਰ ਸਕਦੇ? ਸਭ ਕੁਝ ਕਰ ਸਕਦੇ ਹਾਂ। ਜੇ ਆਪਾਂ ਜੋ ਪਰਮਾਤਮਾ ਨੇ ਸਰੀਰ ਦਿੱਤਾ, ਆਪਾਂ ਉਹਦਾ ਵੀ ਸ਼ੁਕਰ ਨਹੀਂ ਕਰ ਸਕਦੇ ਪਰਮਾਤਮਾ ਨੂੰ, ਤੇ ਆਪਾਂ ਹਰ ਵਕਤ ਸ਼ਿਕਾਇਤਾਂ ਲਾ ਰਹੇ ਹਾਂ। ਸ਼ਿਕਾਇਤਾਂ ਨਹੀਂ ਲਾਉਣੀਆਂ ਚਾਹੀਦੀਆਂ। ਹੁਣ ਤੁਸੀਂ ਐਂ ਦੇਖੋ ਬੇਟਾ, ਕੋਈ ਆਪਣੇ ਦਰ ਦੇ ਉੱਤੇ ਕੋਈ ਭਿਖਾਰੀ ਆਇਆ, ਕੋਈ ਮੰਗਤਾ ਆ ਗਿਆ, ਉਹ ਆਪਾਂ ਨੂੰ ਪਹਿਲੀ ਵਾਰ ਆ ਕੇ ਕਵੇ ਵੀ ਮੈਨੂੰ ਇੰਨੀ ਆਹ ਚੀਜ਼ ਚਾਹੀਦੀ ਹੈ, ਆਪਾਂ ਉਹਨਾਂ ਨੂੰ ਉਹਨੂੰ ਦੇਵਾਂਗੇ? ਜਾਂ ਮੈਨੂੰ ਤਾਂ ਪੰਜ ਹਜ਼ਾਰ ਰੁਪਈਆ ਚਾਹੀਦਾ, ਮੈਂ ਜਾਣਾ, ਆਪਾਂ ਦੇਵਾਂਗੇ? ਆਪਾਂ ਕਵਾਂਗੇ ਪਤਾ ਨਹੀਂ ਕੌਣ ਹੈ, ਆਪਾਂ ਤਾਂ ਇਹਨੂੰ ਜਾਣਦੇ ਨਹੀਂ, ਕੋਈ ਅਣਜਾਣਾ ਵਿਅਕਤੀ, ਆਪਾਂ ਇਹਨੂੰ ਇਹਦੇ 'ਤੇ ਕਿਵੇਂ ਵਿਸ਼ਵਾਸ ਕਰ ਲਈਏ? ਜੇ ਉਹ ਆਪਾਂ ਨੂੰ ਕਹੇ ਵੀ ਆਹ ਚੀਜ਼ ਮੇਰੀ ਰੱਖ ਲਓ ਤੁਸੀਂ, ਮੈਨੂੰ ਇਹਦੇ ਬਦਲੇ 'ਚ ਪੰਜ, ਆਪਾਂ ਫੇਰ ਵੀ ਨਹੀਂ ਰੱਖਾਂਗੇ। ਬਦਲੇ 'ਚ ਪੈਸੇ ਦੇ ਦਿਓ, ਆਪਾਂ ਫੇਰ ਵੀ ਨਹੀਂ ਰੱਖਾਂਗੇ, ਕਿਉਂਕਿ ਆਪਾਂ ਉਹਨੂੰ ਜਾਣਦੇ ਨਹੀਂ। ਆਪਾਂ ਉਹ ਆਪਾਂ ਨੂੰ ਕੀ ਪਤਾ ਉਹ ਕਿਉਂ ਆਦਮੀ ਦੇ ਕੀ ਚੀਜ਼ ਉਹ ਆਪਣੇ ਘਰੇ ਰੱਖ ਕੇ ਜਾ ਰਿਹਾ। ਆਪਾਂ ਉਹ ਤੋਂ ਚੀਜ਼ ਵੀ ਨਹੀਂ ਲਵਾਂਗੇ ਤੇ ਆਪਾਂ ਉਹਨੂੰ ਕੁਛ ਦੇਵਾਂਗੇ ਵੀ ਨਾ। ਇਹਦੇ ਲਈ ਜਦੋਂ ਆਪਾਂ ਪਰਮਾਤਮਾ ਦੇ ਦਰ ਨਾਲ ਜੁੜਦੇ ਹਾਂ ਜੀ, ਪਰਮਾਤਮਾ ਆਪਾਂ ਨੂੰ ਪਰਖਦਾ ਹੈ, ਆਪਣੇ 'ਤੇ ਵਿਸ਼ਵਾਸ ਕਰੂ ਤੇ ਫੇਰ ਹੀ ਮਹਾਰਾਜ ਸਭ ਕੁਝ ਦਿੰਦਾ। ਜਦੋਂ ਆਪਾਂ ਹੀ ਡੋਲੇ ਫਿਰਦੇ ਹਾਂ ਤੇ ਪਰਮਾਤਮਾ ਵੀ ਕਹਿੰਦਾ ਪਤਾ ਨਹੀਂ ਕੌਣ ਅਣਜਾਣਾ ਵਿਅਕਤੀ ਨੇ ਆ ਕੇ ਬੂਹਾ ਖੜਕਾਇਆ, ਮੈਂ ਇਹਨੂੰ ਥੋੜ੍ਹਾ ਜਿਹਾ ਪਰਖ ਲਵਾਂ, ਥੋੜ੍ਹਾ ਜਿਹਾ ਮੈਨੂੰ ਇਹਦੇ 'ਤੇ ਵਿਸ਼ਵਾਸ ਹੋ ਜੇ, ਫਿਰ ਮੈਂ ਸਭ ਕੁਝ ਦੇਵਾਂਗਾ। ਜੋ ਦਿਲ ਪਰਮਾਤਮਾ ਦਾ ਨਾ ਜੀ, ਉਹ ਆਪਣਾ ਨਹੀਂ ਹੈਗਾ। ਪਰਮਾਤਮਾ ਤਾਂ ਬਹੁਤ ਕੋਮਲ ਦਿਲ ਦੇ ਮਾਲਕ ਹੈ ਜੀ। ਜੋ ਆਪ ਆਪਣੇ ਲਈ ਬੈਠੇ ਆ, ਉਹ ਆਪਾਂ ਨੂੰ ਨਾ ਦੇਣਗੇ, ਹੋਰ ਕਿਹਨੂੰ ਦੇਣਗੇ? ਆਪਾਂ ਨੂੰ ਸਭ ਖੁਸ਼ੀਆਂ ਦੇਣਗੇ, ਪਰ ਥੋੜ੍ਹਾ ਜਿਹਾ ਆਪਾਂ ਸਬਰ ਰੱਖੀਏ, ਆਪਾਂ ਇੰਨੇ ਵੀ ਨਾ ਡੁੱਲ ਗਏ। ਦੇਖੋ, ਜੇ ਸਰੀਰ ਪਰਮਾਤਮਾ ਨੇ ਦਿੱਤਾ ਨਾ, ਤਾਂ ਮੌਤ ਵੀ ਉਹਦੇ ਹੱਕ ਆ ਲਿਜਾਣੀ। ਆਪਣਾ ਫਰਜ਼ ਨਹੀਂ ਬਣਦਾ ਕਿ ਆਪਾਂ ਆਪਣੇ ਆਪ ਨੂੰ ਖਤਮ ਕਰ ਲਈਏ। ਆਪਾਂ ਸਭ ਤੋਂ ਵੱਡਾ ਪਾਪ ਕਰਦੇ ਹਾਂ, ਨਰਕਾਂ ਦੇ ਭਾਗੀ ਬਣਦੇ ਹਾਂ ਜੇ ਆਪਾਂ ਆਪਣੇ ਆਪ ਨੂੰ ਖਤਮ ਕਰ ਲੈਂਦੇ ਹਾਂ, ਕਿਉਂਕਿ ਜਨਮ ਤੇ ਮੌਤ ਤਾਂ ਸਿਰਫ ਪਰਮਾਤਮਾ ਦੇ ਹੱਥ 'ਚ ਹੈ। ਉਹਦੀ ਆਈ ਮੌਤ ਹੀ ਭਾਣਾ ਮਿੱਠਾ ਲਾਗੇ, ਉਹੀ ਉਹਦਾ ਹੀ ਭਾਣਾ ਮਿੱਠਾ ਲੱਗਦਾ ਆਪਾਂ ਨੂੰ, ਤੇ ਮਿੱਠਾ ਲੱਗ ਮੰਨ ਕੇ ਆਪਾਂ ਚੱਲਦੇ ਹਾਂ, ਮਿੱਠਾ ਲੱਗਦਾ ਫੇਰ ਹੀ ਆਪਾਂ ਉਹਨੂੰ ਚੰਗਾ ਮੰਨ ਕੇ ਚੱਲਦੇ ਹਾਂ। ਇਹਦੇ ਲਈ ਆਪਣੀ ਆਪ ਜਿਹੜਾ ਆਪਾਂ ਕੰਮ ਕਰਦੇ ਹਾਂ, ਇਹ ਸਭ ਤੋਂ ਵੱਡਾ ਪਾਪ ਹੈ। ਪਤਾ ਨਹੀਂ ਕਿਹੜੇ ਪਾਪ ਕੀਤੇ ਹੁੰਦੇ ਆ ਜਿਹੜਾ ਆਪਣਾ ਪਰਮਾਤਮਾ ਆਪਣੀ ਨਹੀਂ ਸੁਣਦਾ। ਕੋਈ ਆਪਣੇ ਪਿਛਲੇ ਕਰਮਾਂ ਦੀ ਕੋਈ ਸਜ਼ਾ ਹੁੰਦੀ ਹੈ ਜੋ ਆਪਾਂ ਇਸ ਜਨਮ 'ਚ ਭੁਗਤਦੇ ਹਾਂ। ਪਰ ਮੈਂ ਕਹਿੰਦੀ ਵੀ ਸਭ ਤੋਂ ਵੱਡੇ ਪੁੰਨ ਕੀਤੇ ਹੁੰਦੇ ਜੇ ਤੁਹਾਡਾ ਮਨੁੱਖੀ ਸਰੀਰ ਤੰਦਰੁਸਤ ਹੈ, ਕੋਈ ਤੁਹਾਡੀ ਲੱਤ ਬਾਂਹ ਦੇ ਵਿੱਚ ਕੋਈ ਨੁਕਸ ਨਹੀਂ, ਤੁਹਾਡਾ ਮਨੁੱਖੀ ਸਰੀਰ ਤੰਦਰੁਸਤ ਹੈ ਨਾ, ਸਾਰੇ ਨੈਣ ਪ੍ਰਾਣ ਤੁਹਾਡੇ ਚੱਲਦੇ ਆ, ਤੇ ਇਹਦਾ ਹੀ ਸ਼ੁਕਰਾਨਾ ਕਰਿਆ ਕਰੋ, ਵਾਹਿਗੁਰੂ ਨੇ ਮੈਨੂੰ ਇੰਨਾ ਸੋਹਣਾ ਸਰੀਰ ਬਖਸ਼ਿਆ ਤੇ ਮੈਂ ਮੈਂ ਕੰਮ ਕਰੂੰ, ਮਿਹਨਤ ਕਰੂੰਗਾ ਤੇ ਮੈਂ ਇਹਨਾਂ ਦੁੱਖਾਂ ਨੂੰ ਵੀ ਖੁਸ਼ੀ-ਖੁਸ਼ੀ ਹੰਢਾਊਂਗਾ। ਕਦੇ ਵੀ ਘਬਰਾਇਆ ਨਾ ਕਰੋ ਜੀ। ਤੁਸੀਂ ਮਾੜੀ ਜਿਹੀ ਕੋਈ ਆਪਣੇ ਤੇ ਦੁੱਖ ਆਉਂਦਾ, ਤੁਸੀਂ ਇੰਨੀ ਛੇਤੀ ਮੌਤ ਨੂੰ ਹੀ ਕਿਉਂ ਚੁਣ ਲੈਂਦੇ ਹੋ?
ਕੀ ਤੁਹਾਨੂੰ ਐਂ ਐਂ ਹੁੰਦਾ ਵੀ ਗਾਹਾਂ ਜਾ ਕੇ ਸਾਡੇ ਲਈ ਫੁੱਲਾਂ ਦੇ ਵਿਛਾਉਣੇ ਹੋਣਗੇ ਤੇ ਅਸੀਂ ਉੱਥੇ ਆਰਾਮ ਕਰਾਂਗੇ, ਇੱਥੇ ਤਾਂ ਆਰਾਮ ਨਹੀਂ ਹੁੰਦਾ। ਇਹ ਆਪਾਂ ਗਲਤ ਫਹਿਮੀ ਹੈ ਜੀ। ਪਾਪ ਦੇ ਭਾਗੀ ਨਾ ਬਣੋ, ਆਪਦੇ ਮਾਂ-ਬਾਪ ਨੂੰ ਖੂਹਾਂ 'ਚ ਨਾ ਸਿੱਟ ਕੇ ਜਾਓ। ਜੇ ਇੱਕ ਧੀ, ਇੱਕ ਮੁਟਿਆਰ ਧੀ ਸੁਸਾਈਡ ਕਰਦੀ ਹੈ ਨਾ, ਤਾਂ ਸਮਝੋ ਉਹ ਸਮਾਜ ਦੇ ਵਿੱਚ ਮਾਂ-ਬਾਪ ਜਿਉਂਦੇ ਹੋਏ ਵੀ ਇੱਕ ਲਾਸ਼ਾਂ ਬਣ ਜਾਂਦੀਆਂ। ਤੁਹਾਨੂੰ ਮੈਂ ਸਮਝਾਉਂਦੀ ਹਾਂ ਬੱਚੀਆਂ ਨੂੰ ਜਿਹੜੀਆਂ ਮਰਨ ਲੱਗੀਆਂ ਇੱਕ ਮਿੰਟ ਲਾਉਂਦੀਆਂ। ਜ਼ਿੰਦਗੀ ਭਰ ਉਹ ਮਾਂ-ਬਾਪ ਕਿਸੇ ਨਾਲ ਅੱਖ ਮਿਲਾ ਕੇ ਗੱਲ ਨਹੀਂ ਕਰ ਸਕਦਾ। ਜੇ ਤੁਸੀਂ ਸੱਚੇ, ਪੂਰੇ ਸੱਚੀ ਪ੍ਰਵਿਰਤੀ ਦੇ ਇਨਸਾਨ ਹੋ, ਤੁਸੀਂ ਫੇਰ ਵੀ ਸੁਸਾਈਡ ਕਰਦੇ ਹੋ ਤੇ ਲੋਕ ਤੁਹਾਨੂੰ ਕਦੇ ਵੀ ਨਹੀਂ ਛੱਡਣਗੇ, ਕਦੇ ਵੀ ਨਹੀਂ ਕਹਿਣਗੇ ਵੀ ਤੁਸੀਂ ਸੱਚੇ ਹੋ। ਕਹਿਣਗੇ ਪਤਾ ਨਹੀਂ ਕੀ ਸੀ ਕੁੜੀ ਦਾ ਕਰੈਕਟਰ, ਕੀ ਸੀ, ਕੁੜੀ ਨੇ ਕਿਉਂ ਐਂ ਕੀਤਾ, ਕੁੜੀ ਖਬਰਾਂ ਕੀ ਚਾਹੁੰਦੀ ਸੀ, ਕਿੱਥੇ ਜਾਣਾ ਚਾਹੁੰਦੀ ਸੀ। ਨਾ ਤਾਂ ਸਾਰੀ ਉਮਰ ਤੁਹਾਡਾ ਭਰਾ ਪੰਚਾਇਤ ਦੇ ਵਿੱਚ ਖੜ੍ਹ ਕੇ ਗੱਲ ਕਰ ਸਕਦਾ ਤੇ ਨਾ ਤੁਹਾਡੇ ਮਾਂ-ਬਾਪ ਕਿਸੇ ਦੇ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦੇ ਆ। ਇਸ ਤਰ੍ਹਾਂ ਦੀ ਨਰਕ ਭਰੀ ਜ਼ਿੰਦਗੀ ਤੁਸੀਂ ਉਹਨਾਂ ਨੂੰ ਦੇ ਕੇ ਚਲੇ ਜਾਂਦੇ ਹੋ। ਤੁਹਾਡੇ ਲਈ ਸੁਸਾਈਡ ਛੋਟੀ ਜਿਹੀ ਚੀਜ਼ ਹੈ, ਪਰ ਮਾਂ ਮਾਂ ਜਿਹੜੀ ਮਾਂ ਨੇ ਜਨਮ ਦਿੱਤਾ, ਤੂੰ ਉਹਦੇ ਕੋਲੇ ਬਹਿ ਕੇ ਇਹ ਗੱਲ ਕਰੀਂ। ਤੇਰੀ ਮੰਮੀ ਦੀ ਜਗ੍ਹਾ ਮੈਂ ਹੁੰਦੀ, ਮੈਂ ਤੇਰੇ ਚਾਰ ਥੱਪੜ ਮਾਰਦੀ ਮੂੰਹ ਤੇ ਵੀ ਤੂੰ ਇਹ ਗੱਲ ਕਹਿ ਕਿਵੇਂ ਦਿੱਤੀ, ਕਹਿ ਕਿਵੇਂ, ਮੈਂ ਤੈਨੂੰ ਪਾਲਿਆ ਕਾਹਦੀ ਖਾਤਰ, ਆਪ ਗਿੱਲੇ 'ਚ ਪੈ ਕੇ ਤੈਨੂੰ ਸੁੱਕੇ 'ਚ ਪਾ ਪਾ ਮੈਂ ਕਿਉਂ ਪਾਲਿਆ, ਤੈਨੂੰ ਇੰਨੀ ਵੱਡੀ ਕਿਉਂ ਕੀਤਾ, ਤੈਨੂੰ ਪੜ੍ਹਾਇਆ ਲਿਖਾਇਆ ਕਿਉਂ, ਤੇਰੀ ਇੰਨੀ ਪਰਵਰਿਸ਼ ਕਿਉਂ ਕੀਤੀ ਸੀ ਕਿ ਤੂੰ ਮੈਨੂੰ ਮਰ ਕੇ ਦਿਖਾ ਜਾਵੇਂ, ਕਿ ਤੂੰ ਇਹ ਮੈਨੂੰ ਦਿਖਾਵੇਂ ਕਿ ਮੰਮੀ ਮੈਂ ਮਰਨ ਲਈ ਏਡੀ ਵੱਡੀ ਹੋਈ ਹਾਂ ਤੇ ਲੈ ਮੈਂ ਤੈਨੂੰ ਮਰ ਕੇ ਦਿਖਾਤਾ। ਇਹ ਆਪਾਂ ਇੱਛਾ ਰੱਖ ਕੇ ਵੱਡੇ ਹੁੰਦੇ ਹਾਂ, ਮਾਂ ਬਾਪ ਇਹ ਇੱਛਾ ਰੱਖਦਾ ਆਪਣੇ ਤੋਂ, ਠੀਕ ਹੈ ਨਾ। ਆਪਣੇ ਸੁਪਨੇ ਪੂਰੇ ਕਰਨ ਲਈ ਪਲੀਜ਼ ਆਪਣੇ ਮਾਂ ਬਾਪ ਦਾ ਗਲ ਨਾ ਘੋਟਿਆ ਕਰੋ, ਉਹਨਾਂ ਵੱਲ ਵੀ ਦੇਖਿਆ ਕਰੋ, ਉਹਨਾਂ ਵੱਲ ਵੀ ਦੇਖਿਆ ਕਰੋ ਕਿ ਉਹ ਪਾਟੇ ਕੱਪੜੇ ਪਾ ਕੇ ਵੀ ਆਪਾਂ ਨੂੰ ਨਵੇਂ ਕੱਪੜੇ ਬਣਾ ਕੇ ਤੇ ਦਿੰਦੇ ਆ ਕਿ ਆਪਣਾ ਬੱਚਾ ਨਾਰਾਜ਼ ਨਾ ਹੋਵੇ। ਕਦੇ ਮਾਂ ਨੇ ਤੁਹਾਡੇ ਤੋਂ ਕੋਈ ਚੀਜ਼ ਮੰਗੀ ਹੈ? ਕਦੇ ਪਿਤਾ ਨੇ ਮੰਗੀ ਹੈ? ਕਦੇ ਪਿਤਾ ਤੇ ਮਾਂ ਦੇ ਹੱਥਾਂ ਦੀਆਂ ਵਿੱਚ ਉੱਭਰੀਆਂ ਹੋਈਆਂ ਵਿਆਈਆਂ ਵੀ ਦੇਖਿਆ ਕਰੋ ਵੀ ਕਿਵੇਂ ਫਟ ਗਈਆਂ ਇਹ, ਇਹ ਹੱਥ ਕਿਵੇਂ ਫਟ ਗਏ, ਇਹ ਇੰਨੇ ਖਰੜੇ ਕਿਉਂ ਹੋ ਗਏ। ਸਾਡੇ ਹੱਥ ਤਾਂ ਐਂ ਹੈ ਨਹੀਂ, ਕਿੰਨੇ ਕੋਮਲ ਹੈ। ਇਹਦੇ ਲਈ ਪਲੀਜ਼ ਬੱਚਿਓ, ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਆਪਣੇ ਮਾਂ-ਬਾਪ ਨੂੰ ਨਹੀਂ ਕੁਛ ਕਰਕੇ ਦਿਖਾ ਸਕਦੇ, ਨਹੀਂ ਕੋਈ ਚੰਗੇ ਮੁਕਾਮ ਤੇ ਤੁਸੀਂ ਪਹੁੰਚ ਸਕਦੇ, ਤਾਂ ਪਲੀਜ਼ ਉਹਨਾਂ ਨੂੰ ਮਰ ਕੇ ਨਾ ਦਿਖਾਓ ਵੀ ਅਸੀਂ ਇੱਕ ਮਰਨ ਲਈ ਆਏ ਸੀ ਤੇ ਮਾਂ ਤੂੰ ਸਾਨੂੰ ਪਾਲਿਆ ਹੀ ਮਰਨ ਲਈ ਸੀ ਤੇ ਅਸੀਂ ਮਰ ਕੇ ਤੈਨੂੰ ਦਿਖਾ ਦਿੱਤਾ। ਇਹ ਗਲਤੀ ਤੁਸੀਂ ਕਦੇ ਵੀ ਨਾ ਕਰਿਓ। ਮੈਂ ਬੇਟੀ ਨੂੰ ਇਹੀ ਕਹਿੰਦੀ ਹਾਂ ਕਿ ਬੇਟੀ ਤੂੰ ਇੰਨੀ ਸਮਝਦਾਰ ਪੜ੍ਹੀ ਲਿਖੀ ਹੋ ਕੇ ਇੰਨੇ ਤੂੰ ਜਿਹੜੀ ਮੈਨੂੰ ਕਮੈਂਟ ਕਰ ਸਕਦੀ ਆ, ਤੂੰ ਇਹ ਸਮਝਦਾਰ ਬੇਟੀ ਆ, ਕੋਈ ਨਾ ਸਮਝ ਬੇਟੀ ਨਹੀਂ, ਤੇ ਤੂੰ ਇੰਨੀ ਛੋਟੀ ਸੋਚ ਕਿਉਂ ਲੈ ਕੇ ਪੈਦਾ ਹੋਈ ਆ, ਐਡੀ ਛੋਟੀ ਸੋਚ ਕਿਉਂ ਰੱਖਦੀ ਆ? ਪੁੱਤ ਤੇਰੇ ਵਰਗੀਆਂ ਧੀਆਂ ਤਾਂ ਸਮਾਜ ਨਾਲ ਲੜ ਲੜ ਕੇ ਅੱਗੇ ਜਾਂਦੀਆਂ, ਤੇ ਤੂੰ ਇੰਨਾ ਕਿਉਂ ਛੋਟਾ ਕਰ ਲਿਆ, ਮੈਂ ਆਪਣੇ ਆਪ ਨੂੰ ਖਤਮ ਕਰ ਲਾਂ। ਇਹੋ ਜਿਹੀਆਂ ਕਿਹੜੀਆਂ ਖੁਆਇਸ਼ਾਂ ਸੀ ਕਿ ਤੂੰ ਮੌਤ ਨੂੰ ਚੁਣ ਲਿਆ?
ਪੁੱਤ, ਜ਼ਿੰਦਗੀ ਦੇ ਵਿੱਚ ਸੁਪਨੇ ਮਾਰਨੇ ਮਾਰਨੇ ਪੈਂਦੇ ਐ, ਮਾਰੇ ਵੀ ਜਾਂਦੇ ਐ। ਤੇ ਇਹ ਨਹੀਂ ਹੁੰਦਾ ਪੁੱਤ ਵੀ ਆਪਾਂ ਆਪਣੇ ਆਪ ਨੂੰ ਖਤਮ ਕਰ ਲਈਏ। ਸੁਪਨਿਆਂ ਨੂੰ ਮਾਰੋ, ਆਪਣੇ ਆਪ ਨੂੰ ਨਾ ਮਾਰੋ। ਜੋ ਕੋਈ ਆਪਣੇ ਖੁਆਇਸ਼ਾਂ ਨਾ ਵੀ ਆਹ ਚੀਜ਼ ਆਪਾਂ ਨੂੰ ਮਿਲੀ ਨਹੀਂ, ਉਹਨੂੰ ਮਾਰ ਦਿਓ, ਕਹਿ ਦਿਓ ਵੀ ਬਸ ਇਹ ਮੇਰੇ ਕਰਮਾਂ ਦੇ ਵਿੱਚ ਹੀ ਹੈ ਨਹੀਂ ਸੀ, ਪਰ ਆਪਣੇ ਆਪ ਨੂੰ ਖਤਮ ਨਾ ਕਰੋ, ਠੀਕ ਹੈ ਨਾ? ਆਪਣੀ ਮਿਹਨਤ ਕਰੋ, ਮਿਹਨਤ ਦੇ ਬਲਬੂਤੇ ਦੇ ਉੱਤੇ ਉਹ ਚੀਜ਼ ਖਰੀਦੋ ਜਿਹਦੀ ਚੀਜ਼ ਦੀ ਲੋੜ ਹੈ। ਤੇ ਇਹ ਨਹੀਂ ਹੁੰਦਾ ਵੀ ਆਹ ਮੇਰੀ ਮੰਗ ਪੂਰੀ ਨਹੀਂ ਹੋਈ। ਦੇਖੋ, ਪਰਮਾਤਮਾ ਇਮਤਿਹਾਨ ਲੈਂਦਾ ਹੈ, ਇਹਨਾਂ ਇਮਤਿਹਾਨਾਂ ਦੇ ਵਿੱਚੋਂ ਲੰਘਣਾ ਪੈਂਦਾ। ਜੇ ਤੁਸੀਂ ਕਿਸੇ ਜੌਬ ਲਈ ਜਾਂਦੇ ਹੋ, ਕੁਛ ਲਈ ਜਾਂਦੇ ਹੋ, ਤੁਸੀਂ ਜ਼ਿੰਦਗੀ ਦੇ ਸੋਲਾਂ ਸਤਾਰਾਂ ਸਾਲ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਖਰਾਬ ਕਰਦੇ ਹੋ ਪੁੱਤਰ, ਫਿਰ ਜਾ ਕੇ ਤੁਸੀਂ ਤੁਸੀਂ ਕਿੱਥੇ ਪਹੁੰਚਦੇ ਹੋ? ਕਿਸੇ ਮੁਕਾਮ 'ਤੇ ਪਹੁੰਚਦੇ ਹੋ। ਦਿਨ ਰਾਤ ਦੀ ਤੁਹਾਡੀ ਮਿਹਨਤ ਹੁੰਦੀ ਹੈ, ਚੌਵੀ ਘੰਟਿਆਂ ਦੇ ਵਿੱਚੋਂ ਤੁਸੀਂ ਸੋਲਾਂ ਸੋਲਾਂ ਘੰਟੇ ਕਿਤਾਬਾਂ ਨਾਲ ਮੱਥਾ ਮਾਰਦੇ ਹੋ, ਫਿਰ ਜਾ ਕੇ ਕਿਸੇ ਤੁਸੀਂ ਅਹੁਦੇ 'ਤੇ ਪਹੁੰਚਦੇ ਹੋ। ਤੇ ਪਰਮਾਤਮਾ ਕੋਲੇ ਤਾਂ ਪੁੱਤ ਜੇ ਆਪਾਂ ਦੋ ਚਾਰ ਸਾਲ ਪਾਠ ਕਰ ਲਈਏ ਤੇ ਆਪਾਂ ਤਾਂ ਪਰਮਾਤਮਾ ਨੂੰ ਦੋਸ਼ ਦੇਣ ਲੱਗ ਜਾਂਦੇ ਹਾਂ ਵੀ ਤੂੰ ਤਾਂ ਮੇਰੇ ਨੂੰ ਬਖਸ਼ੇ ਕੁਛ ਨਹੀਂ, ਤੂੰ ਤਾਂ ਮੈਨੂੰ ਦਿੱਤਾ ਹੀ ਕੁਛ ਨਹੀਂ, ਮੈਂ ਤਾਂ ਐਵੇਂ ਪਾਠ ਕੀਤਾ। ਪੁੱਤ, ਪਾਠ ਆਪਾਂ ਕਿਹਦੇ ਲਈ ਕਰਦੇ ਹਾਂ? ਪਰਮਾਤਮਾ ਲਈ ਤਾਂ ਨਹੀਂ ਕਰਦੇ, ਆਪਾਂ ਆਪਦੇ ਸਰੀਰ ਲਈ ਕਰਦੇ ਹਾਂ। ਇਹ ਜਿਹੜਾ ਆਪਾਂ ਨੂੰ ਮੰਦਰ ਰੂਪੀ ਸਰੀਰ ਦਿੱਤਾ ਨਾ, ਤਾਂ ਕਿ ਇਹ ਮੰਦਰ ਤਰ੍ਹਾਂ ਬਣ ਜੇ, ਇਹਦੇ ਵਿੱਚ ਵੀ ਚੰਗਾ ਵਾਸ ਹੋਵੇ, ਇਹਦੇ ਵਿੱਚ ਰੂੜੀ ਨਾ ਲੱਗੇ, ਗੰਦਗੀ ਦਾ ਢੇਰ ਆ ਇਹ, ਇਹਨੂੰ ਖਤਮ ਕਰਕੇ ਇਹਦੇ ਵਿੱਚ ਆਪਾਂ ਮੰਦਰ ਦੀ ਤਰ੍ਹਾਂ ਸਾਫ਼ ਸੁਥਰੀ ਜੋਤ ਜਗਾਈਏ, ਜਿਹਦੇ ਵਿੱਚੋਂ ਲੋਕਾਂ ਨੂੰ ਵੀ ਖੁਸ਼ਬੂ ਆਵੇ, ਨਾ ਕਿ ਇਹਨੂੰ ਗੰਦਗੀ ਦਾ ਢੇਰ ਬਣਾਈਏ ਕਿ ਇਹਦੇ ਚੋਂ ਗੰਦਗੀ ਦੀ ਬੋ ਮਾਰੇ ਤੇ ਦੂਰ ਤੀਕ ਫੈਲੇ। ਇਹਦੇ ਲਈ ਬੇਟਾ ਆਪਣੇ ਮਨ ਨੂੰ ਸਾਫ਼ ਰੱਖੋ, ਗੰਦਗੀ ਦਾ ਢੇਰ ਨਾ ਬਣਾਓ। ਪਰਮਾਤਮਾ ਦਾ ਲੜ ਕਦੇ ਨਾ ਛੱਡੋ, ਪਰਮਾਤਮਾ ਦੇ ਉੱਤੇ ਅੰਨ੍ਹਾ ਵਿਸ਼ਵਾਸ ਕਰੋ, ਪਾਠ ਕਦੇ ਨਾ ਛੱਡੋ। ਤੁਹਾਡੀ ਜ਼ਿੰਦਗੀ 'ਚ ਕਿੰਨੀਆਂ ਵੀ ਮੁਸ਼ਕਲਾਂ ਆਉਂਦੀਆਂ, ਪਾਠ ਕਦੇ ਨਾ ਛੱਡੋ। ਉਹ ਜਦੋਂ ਮੁਸ਼ਕਲਾਂ ਇੰਨੀਆਂ ਜ਼ਿਆਦਾ ਵੱਧ ਜਾਣ, ਇੰਨੀਆਂ ਜ਼ਿਆਦਾ ਵੱਧ ਜਾਣ, ਤਾਂ ਸਮਝ ਲਓ ਵੀ ਹੁਣ ਇਹਨਾਂ ਦਾ ਅੰਤ ਹੈ। ਕੋਈ ਵੀ ਚੀਜ਼ ਹੈ ਇੰਨੀ ਜ਼ਿਆਦਾ ਹਾਵੀ ਹੋ ਜਾਂਦੀ, ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਉਹ ਵੱਧ ਜਾਂਦੀ ਹੈ, ਤੇ ਫਿਰ ਕੀ ਹੁੰਦਾ? ਉਹਦਾ ਅੰਤ ਹੀ ਹੁੰਦਾ, ਹੋਰ ਉਹਦਾ ਕੋਈ ਸੋਲੂਸ਼ਨ ਨਹੀਂ, ਅੰਤ ਹੀ ਹੁੰਦਾ। ਤੇ ਤੁਸੀਂ ਸਮਝੋ ਜਿਹਦੀ ਜ਼ਿੰਦਗੀ 'ਚ ਇੰਨੇ ਦੁੱਖ ਆ ਗਏ ਤੇ ਹੁਣ ਇਹਨਾਂ ਦੁੱਖਾਂ ਦਾ ਅੰਤ ਹੋਊਗਾ। ਘੁੱਪ ਹਨੇਰੀ ਰਾਤ ਤੋਂ ਬਾਅਦ ਦਿਨ ਚੜ੍ਹਦਾ ਪੁੱਤਰ, ਹਰੇਕ ਰਾਤ ਤੋਂ ਬਾਅਦ ਦਿਨ ਚੜ੍ਹਦਾ ਤੇ ਦਿਨ ਤੋਂ ਬਾਅਦ ਰਾਤ ਵੀ ਆਉਂਦੀ ਹੈ। ਇਹਦੇ ਲਈ ਮੇਰੇ ਬੱਚੇ ਇਹੋ ਜਿਹੀ ਗਲਤੀ ਕਦੇ ਨਾ ਕਰਿਓ। ਆਪਣੇ ਮਾਂ-ਬਾਪ ਦੀ ਸਮਾਜ ਦੇ ਵਿੱਚ ਨੀਵੀਂ ਨਾ ਪਾਇਓ, ਆਪਣੇ ਮਾਂ-ਬਾਪ ਦੀਆਂ ਅੱਖਾਂ ਇਸ ਸਮਾਜ ਦੇ ਸਾਹਮਣੇ ਨਾ ਝੁਕਾਓ, ਲੋਕਾਂ ਦੀਆਂ ਉਂਗਲਾਂ ਆਪਣੇ ਮਾਂ-ਬਾਪ ਵੱਲ ਨਾ ਹੋਣ ਦਿਓ। ਆਪਣਾ ਸੁੱਚਾ ਸਾਫ਼ ਪਵਿੱਤਰ ਜੀਵਨ ਲੋਕ ਇਹਦੇ ਉੱਤੇ ਛਿੱਟੇ ਪਾਉਣ, ਦਾਗ ਲਾਉਣ, ਇਹ ਕਦੇ ਨਾ ਹੋਣ ਦਿਓ। ਇੱਜ਼ਤ ਕਮਾਉਣੀ ਬਹੁਤ ਔਖੀ ਹੈ ਪੁੱਤ, ਬਦਨਾਮੀ ਦਾ ਕੀ ਤੁਰੇ ਜਾਂਦੇ ਕਮਾ ਲਾ। ਇਹਦੇ ਲਈ ਸੁਸਾਈਡ ਕਰਨਾ ਇੱਕ ਸਭ ਤੋਂ ਵੱਡੀ ਬਦਨਾਮੀ ਹੁੰਦੀ ਹੈ ਜਿਹੜੀ ਆਪਾਂ ਮਾਂ-ਬਾਪ ਨੂੰ ਦੇ ਜਾਂਦੇ ਹਾਂ। ਕੋਈ ਵੀ ਆਪਾਂ ਕਿੰਨੇ ਵੀ ਆਪਦੀ ਇੱਜ਼ਤ ਦੇ ਸਹੀ ਹੈ, ਪਰ ਉਸ ਸਮੇਂ ਅਗਲਾ ਕਹਿੰਦਾ ਪਤਾ ਨਹੀਂ ਕੁੜੀ ਕਿਵੇਂ ਸੀ।
ਪਤਾ ਨਹੀਂ ਕਿਉਂ ਮਰ ਗਈ। ਇਹ ਤਾਂ ਹੁਣ ਤੁਸੀਂ ਮੈਨੂੰ ਸਮਝਿਓ ਮੇਰਾ ਇਸ਼ਾਰਾ ਕਿੱਧਰ ਨੂੰ ਹੈ। ਇਹ ਕਰੈਕਟਰ ਦੀ ਸਹੀ ਨਹੀਂ, ਇਹ ਤਾਂ ਮਰ ਗਈ। ਠੀਕ ਹੈ ਨਾ ਬੇਟਾ? ਇਹੋ ਜਿਹੀਆਂ ਗੱਲਾਂ ਹੁੰਦੀਆਂ। ਇਹਦੇ ਲਈ ਪਲੀਜ਼ ਆਪਣੇ ਮਾਂ ਪਿਓ ਦਾ ਖਿਆਲ ਰੱਖੋ, ਭੈਣਾਂ ਭਰਾਵਾਂ ਦਾ ਖਿਆਲ ਰੱਖੋ ਤੇ ਦੁੱਖ ਸੁੱਖ ਜ਼ਿੰਦਗੀ ਤੇ ਦੋ ਕੱਪੜੇ ਆ, ਇਹਨਾਂ ਨੂੰ ਹੱਸ ਹੱਸ ਕੇ ਹੰਢਾਓ। ਦੁੱਖ ਵੇਲੇ ਪਰਮਾਤਮਾ ਦੇ ਅੱਗੇ ਅਰਦਾਸ ਕਰੋ। ਜੇ ਤੁਹਾਡੀ ਜ਼ਿੰਦਗੀ 'ਚ ਥੋੜ੍ਹਾ ਜਿਹਾ ਸੁੱਖ ਹੁੰਦਾ ਤਾਂ ਸ਼ੁਕਰਾਨਾ ਕੋਟੇ ਕੋਟੇ ਤਾਂ ਪੂਰਾ ਸ਼ੁਕਰਾਨਾ, ਦਿਨ ਰਾਤ ਸ਼ੁਕਰਾਨਾ ਕਰੋ। ਜੇ ਤੁਸੀਂ ਖਾਣਾ ਖਾਣ ਬੈਠਦੇ ਹੋ, ਤੁਹਾਡੇ ਸਾਹਮਣੇ ਥਾਲੀ ਹੈ ਨਾ, ਤਾਂ ਵੀ ਪਰਮਾਤਮਾ ਦਾ ਪਹਿਲਾਂ ਸ਼ੁਕਰਾਨਾ ਕਰੋ, ਫਿਰ ਬੁਰਕੀ ਮੂੰਹ 'ਚ ਪਾਇਓ ਵੀ ਪਰਮਾਤਮਾ ਇਸੇ ਤਰ੍ਹਾਂ ਪੇਟ ਭਰ ਕੇ ਖਾਂਦਾ ਰਹਾਂ। ਆਪ ਤੋਂ ਨੀਵੇਂ ਵੱਲ ਦੇਖ ਕੇ ਟਾਈਮ ਪਾਸ ਹੁੰਦਾ ਬੇਟਾ, ਆਪ ਤੋਂ ਉੱਚੇ ਵੱਲ ਨਹੀਂ ਦੇਖ ਕੇ ਟਾਈਮ ਪਾਸ ਹੁੰਦਾ। ਜੇ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇਹ ਇੱਕ ਬੱਚੀ ਦਾ ਕਮੈਂਟ ਸੀ ਜਿਹਦੇ ਉੱਤੇ ਆਪਾਂ ਵੀਡੀਓ ਬਣਾਈ ਹੈ ਤੇ ਤੁਸੀਂ ਸਾਰੇ ਸਮਝ ਹੀ ਗਏ ਹੋਣੇ ਆਪਣੀਆਂ ਬੱਚੀਆਂ ਦੇ। ਤੇ ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।